ਪਰ ਸੰਗਰੂਰ ਵਾਲੇ ਨੇ ਕੱਲ ਫੇਰ ਇੱਕ ਵਾਰ ਬਾਜੀ ਮਾਰੀ ਹੈ। ਘੱਟੋ ਘੱਟ ਲੋਕਾਂ ਦੀ ਆਵਾਜ਼ ਉਹਨੇ ਚੁੱਕੀ ਹੈ ਬੰਦੇ ਨੇ ਮੋਦੀ ਸਾਹਿਬ ਦੇ ਸਾਹਮਣੇ ਖੜ ਕੇ। ਇੱਕ ਨਾਲ ਸੰਜੇ ਸਿੰਘ ਸੀ, ਇੱਕ ਭਗਵੰਤ ਮਾਨ ਸੀਗਾ। ਪਹਿਲਾਂ ਨਾਅਰੇਬਾਜ਼ੀ ਕੀਤੀ, ਉਹ ਕਹਿੰਦੇ ਵੀ ਐਮਐਸਪੀ ਨੂੰ ਲਾਗੂ ਕਰੋ, ਕਾਨੂੰਨੀ ਦਰਜਾ ਦਿਓ। ਉਦੋਂ ਬਾਅਦ ਨਰਿੰਦਰ ਮੋਦੀ ਨੂੰ ਇੱਕ ਇੱਕ ਗੱਲ ਉਹਦੀ ਸੁਣ ਰਹੀ ਸੀ, ਜਿੰਨੀ ਕੁ ਉੱਚੀ ਬੋਲ ਰਿਹਾ ਸੀਗਾ। ਨਾਲ ਦੀ ਨਾਲ ਭਗਵੰਤ ਮਾਨ ਨੇ ਕਿਹਾ ਕਿ ਅੱਠ ਤੋਂ ਨੌਂ ਲੱਖ ਬੰਦਾ ਬਜ਼ੁਰਗ ਮੋਦੀ ਸਾਹਿਬ ਦਿੱਲੀ ਦੇ ਵਿੱਚ ਮਰ ਰਿਹਾ ਠੰਡ ਦੇ ਵਿੱਚ, ਤੁਹਾਡਾ ਧਿਆਨ ਉਧਰ ਕਿਉਂ ਨਹੀਂ ਜਾ ਰਿਹਾ? ਕੋਲ ਦੀ ਨਿਕਲ ਗਏ ਔਰ ਇੰਨਾ ਜਿਹੜੇ ਇਹ ਜਿਹੜੇ ਬੋਲ ਸੀ ਭਗਵੰਤ ਮਾਨ ਦੇ ਮੋਦੀ ਨੂੰ ਲੱਗੇ, ਨੀਵੀਂ ਪਾ ਕੇ ਕੋਲ ਦੀ ਬਾਹਰ ਨਿਕਲਣਾ ਪਿਆ।
ਜੋ ਆਪਾਂ ਕੱਲ ਦੇਖਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਹਿਲੀ ਵਾਰ ਸ਼ਾਇਦ ਜਦੋਂ ਦਾ ਅਹੁਦਾ ਸੰਭਾਲਿਆ ਉਹਨਾਂ ਨੇ ਦੋ ਹਜ਼ਾਰ ਚੌਦਾਂ ਦਾ, ਤੇ ਉਹਦੇ ਮੁਤਾਬਕ ਆਪਾਂ ਕਹਿ ਸਕਦੇ ਹਾਂ ਕਿ ਪਹਿਲੀ ਵਾਰ ਮੂੰਹ ਤੇ ਨਾਅਰੇਬਾਜ਼ੀ, ਜਿਵੇਂ ਮੂੰਹ ਤੇ ਕਿਹਾ ਵੀ ਮੂੰਹ ਤੇ ਆਪਾਂ ਗੱਲ ਕਹਿਣੀ, ਮੂੰਹ ਤੇ ਵਿਰੋਧ ਕਰਨਾ, ਮੂੰਹ ਤੇ ਰੋਸ ਜਤਾਉਣਾ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਮੂੰਹ ਪਾਸੇ ਕਰਕੇ ਆਪਾਂ ਇਹ ਕਹਿ ਸਕਦੇ ਹਾਂ ਸ਼ਰਮ ਨਾਲ ਮੂੰਹ ਝੁਕਾ ਕੇ ਹੀ ਇੱਕ ਤਰੀਕੇ ਨਾਲ ਉੱਥੋਂ ਬਾਹਰ ਜਾਣਾ ਪਿਆ। ਪਰ ਭਗਵੰਤ ਮਾਨ ਹੋਣੀ ਉੱਥੇ ਨਾਅਰੇਬਾਜ਼ੀ ਕਰਦੇ ਰਹੇ, ਖੇਤੀ ਕਾਨੂੰਨ ਵਾਪਸ ਲਓ।
ਸੋ ਜ਼ਰੂਰੀ ਨਹੀਂ ਹੁੰਦਾ ਅਭਿਜੀਤ ਜੀ ਕਿ ਪਾਰਲੀਮੈਂਟ ਦੇ ਵਿੱਚ ਜੇ ਪੰਜਾਹ ਬੰਦੇ ਇੱਕ ਪਾਰਟੀ ਦੇ ਹੈਗੇ ਆ, ਪੰਜਾਹ ਬੰਦਿਆਂ ਦੀ ਆਵਾਜ਼ ਹੀ ਉੱਠੂਗੀ ਤਾਂ ਫੇਰ ਜਿਹੜਾ ਪ੍ਰਧਾਨ ਹੈਗਾ ਉਹ ਸੁਣ ਸਕਦਾ। ਕੱਲਾ ਸੀਗਾ ਇੱਥੇ ਔਰ ਜੋ ਗੱਲਾਂ ਕਹੀਆਂ, ਇਹ ਜਿਵੇਂ ਉਹਨਾਂ ਨੇ ਇੱਥੋਂ ਤੱਕ ਕਹਿਤਾ ਕਿ ਇੰਨਾ ਬੰਦਾ ਠੰਡ ਦੇ ਵਿੱਚ ਮਰ ਰਿਹਾ ਦਿੱਲੀ ਦੇ ਵਿੱਚ, ਤੁਹਾਡਾ ਧਿਆਨ ਉਧਰ ਕਿਉਂ ਨਹੀਂ ਜਾ ਰਿਹਾ? ਸੰਜੇ ਸਿੰਘ ਨੇ ਵੀ ਨਾਰਾ ਲਾਇਆ ਵੀ ਤੁਸੀਂ ਪੂੰਜੀਪਤੀਆਂ ਦੀ ਕੁੱਛੜ 'ਚ ਕਿਉਂ ਵੜ ਚੁੱਕੇ ਹੋ? ਤੇ ਮੋਦੀ ਸਾਹਿਬ ਨੂੰ ਐ ਲੱਗ ਰਿਹਾ ਕਿ ਇਹ ਪਤਾ ਨਹੀਂ ਜਾਂ ਤਾਂ ਉਹ ਕਿਸੇ ਦੂਜੇ ਗ੍ਰਹਿ ਤੋਂ ਬੋਲ ਰਿਹਾ, ਸੁਣ ਸਾਰਾ ਕੁਝ ਰਿਹਾ ਸੀਗਾ, ਪਰ ਉਹਨਾਂ ਦਾ ਜਿਹੜੇ ਬੋਲ ਸੀਗੇ, ਜੋ ਉਹਨਾਂ ਨੇ ਕਿਹਾ, ਉਹ ਇੰਨੇ ਕੁ ਸੱਚੇ ਸੀਗੇ ਕਿ ਨੀਵੀਂ ਪਾ ਕੇ ਉਹਨਾਂ ਨੇ ਆਖਿਆ ਵੀ ਇੱਕ ਵਾਰ ਹੁਣ ਇੱਥੋਂ ਬਾਹਰ ਨੂੰ ਖਿਸਕੀਏ, ਨਜ਼ਰਾਂ ਤੱਕ ਵੀ ਨਹੀਂ ਉਹ ਮਿਲਾ ਸਕੇ। ਤੇ ਨਾਲ ਦੀ ਨਾਲ ਜਿਹੜੇ ਚਾਰ ਪੰਜ ਬੰਦੇ ਭਗਵੰਤ ਮਾਨ ਦੇ ਕੋਲੇ ਅੱਗੇ ਖੜ ਗਏ ਸੀਗੇ ਵੀ
ਬਹੁਤ ਬਹੁਤ ਹੈਰਾਨੀ ਦੀ ਗੱਲ ਹੈ, ਬਹੁਤ ਹੈਰਾਨੀ ਦੀ ਗੱਲ ਹੈ ਕਿ ਸਿਕਿਉਰਿਟੀ ਵਾਲੇ ਭਗਵੰਤ ਮਾਨ ਨੂੰ ਘੇਰਨ ਨੂੰ ਆ ਰਹੇ ਸੀ। ਵੀ ਦੱਸੋ ਉਹ ਕੋਈ ਕੋਈ ਕ੍ਰਿਮੀਨਲ ਹੈ, ਕੋਈ ਅਪਰਾਧੀ ਹੈ, ਇੱਕ ਸੰਸਦ ਮੈਂਬਰ ਹੈ, ਉਹ ਆਵਾਜ਼ ਉਠਾ ਰਿਹਾ ਹੈ। ਮਤਲਬ ਉਹਨਾਂ ਨੇ ਇੱਕ ਤਰੀਕੇ ਨਾਲ ਅੱਗੇ ਜੱਫਾ ਪਾਉਣ ਦਾ ਹੀ ਯਤਨ ਕੀਤਾ ਵੀ ਜੇ ਕਿਤੇ ਅੱਗੇ ਨਾ ਵਾਜੇ, ਮੋਦੀ ਸਾਹਿਬ ਨੂੰ ਦਿਖੀ ਨਾ ਜਾਵੇ ਕਿਤੇ। ਮਤਲਬ ਵੀ ਇੰਨਾ ਤੁਹਾਡੇ ਤੋਂ ਕੀ ਕੀਤਾ। ਇੱਕ ਉਹਨੇ ਇੱਕ ਤਖਤੀ ਫੜੀ ਹੋਈ ਸੀ, ਇੱਕ ਕਾਗਜ਼ ਦਾ ਟੁਕੜਾ ਸੀ ਹੱਥ ਦੇ ਵਿੱਚ, ਜਿਹਦੇ ਉੱਤੇ ਲਿਖਿਆ ਸੀ ਕਿ ਖੇਤੀ ਕਾਨੂੰਨ ਵਾਪਸ ਲਓ, ਤੇ ਵਾਰ-ਵਾਰ ਨਾਰੇ ਇਹੀ ਲੱਗ ਰਹੇ ਸੀ, ਕਾਲੇ ਕਾਨੂੰਨ ਵਾਪਸ ਲਓ।
ਵਾਪਸ ਲਓ,
ਇਸ ਤੇ ਵੀ ਆਪਾਂ ਕਹਿ ਸਕਦੇ ਹਾਂ ਕਿ ਬੇਸ਼ਰਮੀ ਦੀ ਹੱਦ ਹੀ ਟੱਪ ਗਏ ਕਿ ਸਿਕਿਉਰਿਟੀ ਵਾਲਿਆਂ ਨੇ ਇੱਕ ਤਰੀਕੇ ਨਾਲ ਘੇਰਾ ਪਾ ਲਿਆ ਉਹਨਾਂ ਨੂੰ, ਹਾਲਾਂਕਿ ਸਾਦੇ ਕੱਪੜਿਆਂ ਦੇ ਵਿੱਚ ਹੁੰਦੇ ਨੇ ਉੱਥੇ ਉਹ, ਤੇ ਕਿ ਅੱਗੇ ਨਾ ਵੱਧ ਸਕੇ। ਹਾਲਾਂਕਿ ਬਸ ਇਹ ਨਹੀਂ ਕੀਤਾ ਕਿ ਉਹਦੇ ਮੂੰਹ ਤੇ ਹੱਥ ਨਹੀਂ ਰੱਖਿਆ, ਵੀ ਕਿਤੇ ਮੂੰਹ ਮੂੰਹ ਤੇ ਹੱਥ ਰੱਖ ਦਿੰਦੇ ਤਾਂ ਫਿਰ ਹੋਰ ਵੀ ਮਤਲਬ ਆਪਾਂ ਕਹਿ ਸਕਦੇ ਹਾਂ ਕਿ ਇੱਕ ਲੋਕਤੰਤਰ ਦਾ ਬਿਲਕੁਲ ਜਿਹੜੀ ਆਖਰੀ ਸਾਹ ਚੱਲ ਰਹੇ ਨੇ ਉਹ ਵੀ ਘੁੱਟੇ ਜਾਣੇ ਸੀ।
ਜੀ ਬਿਲਕੁਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੀ ਮੈਂ ਵਿਨੀਪੈਗ ਤੋਂ ਅਮਰੀਕ ਸਿੰਘ ਬੋਲਦਾ ਵੀਰ ਜੀ।
ਅਮਰੀਕ ਸਿੰਘ ਜੀ, ਸਵਾਗਤ ਹੈ ਅਮਰੀਕ ਸਿੰਘ ਜੀ।
ਹਾਂਜੀ, ਇੱਕ ਤਾਂ ਵੀਰ ਜੀ ਅੱਜ ਭਗਵੰਤ ਮਾਨ ਉਹਨਾਂ ਨੇ ਬਹੁਤ ਬਹਾਦਰੀ ਦਾ ਕੰਮ ਕੀਤਾ, ਭਗਤ ਸਿੰਘ ਦੀ ਯਾਦ ਆ ਗਈ ਜੀ ਅੱਜ।
ਅੱਛਾ ਜੀ, ਜਿਹੜਾ ਉਹ ਬੰਬ ਵਾਲੀ ਗੱਲ ਜਿਹੜੀ
ਜਿਵੇਂ ਭਗਤ ਸਿੰਘ ਨੇ ਜਿਹੜਾ ਅਸੈਂਬਲੀ 'ਚ ਬੰਬ ਸੁੱਟਿਆ ਸੀ ਇਹਨਾਂ ਨੂੰ ਜਗਾਉਣ ਵਾਸਤੇ ਗੋਰੀ ਸਰਕਾਰ ਨੂੰ, ਉਹ ਉਹ ਸੀਨ ਯਾਦ ਮੂਹਰੇ ਆ ਗਿਆ ਜੀ ਅੱਜ।
ਜੀ ਜੀ ਬਿਲਕੁਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਾਰ ਸਾਹਿਬ, ਗੱਲ ਇਹ ਸੀ ਭਗਵੰਤ ਮਾਨ ਨੇ ਤਾਂ ਬਹੁਤ ਸੋਹਣਾ ਵਧੀਆ ਕੀਤਾ, ਸਾਰੇ ਪਸੰਦ ਕਰਦੇ ਆ।
ਜੀ ਜੀ ਜੀ।
ਤੇ ਦੂਸਰਾ ਇਹ ਹੈ ਕਿ ਜਿਹੜੇ ਉਹ ਜਾਖੜ ਸਾਹਿਬ ਆ, ਉਹ ਕਹਿੰਦੇ ਆਪਣਾ ਡਰਾਮਾ ਕਰਦਾ ਜਾ ਕੇ ਉੱਥੇ ਆ ਕੇ ਡਰਾਮਾ ਬੰਦ ਕਰੇ।
ਕਿ ਲੋਕ ਸਿਆਣੇ ਐ, ਜੇ ਆਪਾਂ ਸਿੱਧਾ ਕਹਿ ਦਈਏ ਨਾ, ਅੱਜ ਕੱਲ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ ਤੇ ਪਹਿਲਾਂ ਗੱਲ ਆਪਾਂ ਸੁਣੀ ਸੁਣਾਈ ਆਪਣੇ ਕੋਲੇ ਆਉਂਦੀ ਸੀ, ਹੁਣ ਆਪਾਂ ਸਿੱਧਾ ਜਿਹੜੀ ਵੀਡੀਓ ਹੈਗੀ ਆ ਉਹ ਨਾਲ ਦੀ ਨਾਲ ਜੇਬ 'ਚ ਆ ਜਾਂਦੀ ਹੈ। ਸੋ ਲੋਕ ਫੈਸਲਾ ਹੁਣ ਆਪਣੇ ਆਪ ਕਰ ਲੈਂਦੇ ਆ ਜੀ।
ਹੈਲੋ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਮੈਂ ਕਿਹਾ ਭਗਵੰਤ ਮਾਨ ਨੇ ਬਹੁਤ ਵਧੀਆ ਕੀਤਾ, ਵਿਚਾਰੇ ਨੂੰ ਐਵੇਂ ਨਿੰਦੀ ਜਾਂਦੇ ਰਹਿੰਦੇ ਆ।
ਜੀ ਜੀ ਬਿਲਕੁਲ ਜੀ।
ਦਾਰੂ ਪੀ ਫਲਾਣੇ, ਸਾਰੀ ਉਹਦੀ ਪਰਸਨਲ ਲਾਈਫ ਆ।
ਬਿਲਕੁਲ।
ਕਿਹੜਾ ਮਾੜਾ ਕੰਮ ਕਰਦਾ ਜੀ? ਜਿਹੜੇ ਗੰਦੇ ਲੀਡਰ ਉਹਦੀ ਕਾਹਤੋਂ ਨੀ ਮੂਹਰੇ ਗੱਲ ਕਰਦੇ?
ਜੀ ਜੀ।
ਉਹ ਵਿਚਾਰਾ ਕਿਸਾਨੀ ਚੋਂ ਜੰਮਿਆ, ਕਿਸਾਨ ਪੁੱਤ ਆ।
ਹੂੰ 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 ਬਿਲਕੁਲ।
ਪਰ ਲੋਕਾਂ ਨੂੰ ਮੈਨੂੰ ਸਮਝ ਨਹੀਂ ਲੱਗਦੀ, ਉਹ ਜਦੋਂ ਬਾਦਲ ਦੀ ਉਹਨੇ ਕੀ ਕੀਤਾ ਉੱਥੇ ਜਾ ਕੇ, ਉਹਨੇ ਦੂਜੇ ਨੇ ਕੀਤਾ, ਬਾਦਲ ਛੋਕਰੇ ਨੇ, ਇਹਦੇ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਰਹੇ ਆ।
ਬਿਲਕੁਲ ਜੀ।
ਅਕਸਰ ਬੋਲਦਾ ਤਾਂ ਹੈਗਾ।
ਹੂੰ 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 ਬਿਲਕੁਲ ਜੀ ਬਿਲਕੁਲ। ਇਸੇ ਕਰਕੇ ਜਿਹੜਾ ਇੱਕ ਜੀ
ਉਹ ਕਹਿੰਦੇ
ਜੀ ਜੀ ਬਹੁਤ ਬਹੁਤ ਸ਼ੁਕਰੀਆ।
ਜਿਹੜਾ ਮੋਦੀ ਦਾ ਉਹ ਬਣਾਇਆ ਸੈਂਟਰ, ਉਹਦੀ ਲਿਸਟ ਲਗਾ ਅੰਬਾਨੀ, ਅਡਾਨੀ, ਕੰਗਣਾ, ਖੱਟੜ, ਜੋਗੀ ਤੇ ਕਿਸਾਨਾਂ ਦੀ ਲਿਸਟ ਵਿੱਚ ਕੋਈ ਨਹੀਂ। ਹੋ ਹੋ ਉਹ ਜਿਹੜਾ ਮੋਦੀ ਦਾ ਜਿਹੜਾ ਬਣਿਆ ਹੋਇਆ ਉਹ।
ਟੋਪੀ ਸੀ ਜੀ, ਹਾਂਜੀ, ਟੋਪੀ ਸੀ ਜੀ ਕਿਸਾਨਾਂ ਵਾਸਤੇ ਕੱਲੀ।
ਜੀ। ਇੱਕ ਉਪਜੀਤ ਜੀ ਕਾਲਰ ਹੋਰ ਲੈ ਕੇ ਨਾ ਫਿਰ ਆਪਾਂ ਗੱਲ ਕਰਦੇ ਹਾਂ। ਸਵਾਗਤ ਹੈ ਜੀ, ਨਾਮ ਦੱਸੋ ਤੇ ਗੱਲ ਰੱਖੋ ਜੀ।
ਹੈਲੋ।
ਹਾਂਜੀ ਹਾਂਜੀ, ਸਵਾਗਤ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ।
ਹਾਂਜੀ, ਅਸੀਂ ਤੁਹਾਡਾ ਪ੍ਰੋਗਰਾਮ ਦੇਖਦੇ ਹੁੰਦੇ ਜੀ, ਬਹੁਤ ਵਧੀਆ ਪ੍ਰੋਗਰਾਮ ਆ ਤੁਹਾਡਾ।
ਸ਼ੁਕਰੀਆ ਜੀ।
ਕਦੇ ਮਿਸ ਨਹੀਂ ਕਰਦੇ।
ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਜੀ?
ਬਰੈਂਪਟਨ ਤੋਂ ਬੋਲ ਰਹੇ ਹਾਂ।
ਬਰੈਂਪਟਨ ਤੋਂ। ਨਾਮ ਜੀ?
ਤੋਂ ਬੋਲਦੇ ਹਾਂ ਜੀ।
ਨਾਮ ਜੀ?
ਪ੍ਰਭਜੋਤ ਸਿੰਘ ਹੈ ਜੀ।
ਪ੍ਰਭਜੋਤ ਸਿੰਘ ਜੀ, ਸ਼ੁਕਰੀਆ ਜੀ। ਇੱਕ ਘੰਟਾ ਤੁਸੀਂ ਚੌਵੀ ਘੰਟਿਆਂ ਚੋਂ ਕੱਢਦੇ ਹੋ ਸਾਡੇ ਲਈ, ਬਹੁਤ ਬਹੁਤ ਧੰਨਵਾਦ।
ਹੈਲੋ।
ਹਾਂਜੀ ਹਾਂਜੀ, ਸਵਾਗਤ ਹੈ ਜੀ।
ਹਾਂਜੀ, ਮੈਂ ਤਾਂ ਜੀ ਆਪਣੇ ਭਗਵੰਤ ਮਾਨ ਦਾ ਦੱਸਣਾ ਸੀਗਾ ਵੀ ਬਹੁਤ ਸਲੂਟ ਹੈ ਜੀ ਵੀਰ ਨੂੰ ਤੇ ਨਾਲ ਸੰਜੇ ਸਿੰਘ ਉਹਨਾਂ ਨੂੰ, ਬਹੁਤ ਵਧੀਆ ਉਹਨਾਂ ਨੇ ਜੀ ਉੱਥੇ ਪਾਰਲੀਮੈਂਟ 'ਚ ਕੀਤਾ ਜੀ।
ਜੀ ਜੀ ਜੀ।
ਪਲਸ ਦੇ ਦੇ ਬਾਰੇ ਵੀ ਇਹਨਾਂ ਨੇ ਸਭ ਤੋਂ ਪਹਿਲਾਂ ਮੁੱਦਾ ਉਠਾਲਿਆ ਸੀ ਤੇ ਬਹੁਤ ਬਹੁਤ ਸਲੂਟ ਹੈ ਜੀ ਇਹਨਾਂ ਨੂੰ ਦੋਨੇ ਵੀਰਾਂ ਨੂੰ।
ਹੂੰ ਜੀ ਜੀ, ਸ਼ੁਕਰੀਆ ਜੀ। ਸੋ ਬਲਜੀਤ ਜੀ, ਮੈਨੂੰ ਲੱਗਦਾ ਕਿ ਜਿੰਨੇ ਕ ਇਹ ਬੰਦੇ ਤੇ ਐਲੀਗੇਸ਼ਨ ਲੱਗ ਜਾਂਦੇ ਆ ਇੱਕ ਵਾਰ ਵੀ ਠੀਕ ਹੈ ਬੰਦਾ ਕਿਸੇ ਨੂੰ ਆਉਣ ਨਹੀਂ ਦਿੰਦਾ ਜਾਂ ਇਹ ਐਵੇਂ ਹੈ ਜਾਂ ਪਰਸਨਲ ਲਾਈਫ ਤੇ ਜਿਵੇਂ ਇੱਕ ਜ਼ਿਕਰ ਕੀਤਾ ਕਾਲਰ ਨੇ ਕਿ ਉਹ ਉਹਦੀ ਆਪਦੀ ਹੈ, ਪਰ ਜਦੋਂ ਉਹ ਬੰਦਾ ਹਮੇਸ਼ਾ ਜਿਹੜਾ ਜਵਾਬ ਹੈਗਾ ਲੋਕਾਂ ਨੂੰ ਜਾਂ ਵਿਰੋਧੀਆਂ ਨੂੰ ਆਪਦੇ ਕੰਮ ਦੇ ਸਿਰ ਤੇ ਦੇ ਜਾਂਦਾ ਹੈ।
ਹਰਬੰਸ ਸਿੰਘ ਜੀ।
ਜੀ ਜੀ, ਹਰਬੰਸ ਸਿੰਘ ਜੀ, ਸਵਾਗਤ ਹੈ ਜੀ, ਰੱਖੋ ਜੀ ਗੱਲ।
ਬਾਈ ਜੀ, ਬਹੁਤ ਮਿਹਰਬਾਨੀ ਭਗਵੰਤ ਦਾ, ਜੋ ਭਗਵੰਤ ਨੇ ਕੰਮ ਕੀਤਾ ਜੀ ਆਪਾਂ ਉਹਦਾ ਸਲੂਟ ਕਰਦੇ ਹਾਂ ਜੀ, ਬਸ ਉਹਦਾ ਧੰਨਵਾਦ ਹੀ ਕਰਨਾ ਜੀ।
ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।